ਇਟਲੀ ਤੋਂ ਇੱਕ ਬਿਹੱਦ ਦਰਦਨਾਕ ਖਬਰ ਸਾਹਮਣੇ ਆਈ ਹੈ ਜਿੱਥੂ ਦੇ ਸੂਬੇ ਕੰਪਾਨੀਆ ਦੇ ਸ਼ਹਿਰ ਬੱਤੀ ਪਾਲੀਆ ਨਜ਼ਦੀਕ ਪੈਂਦੇ ਇਲਾਕਾ ਇਬੋਲੀ ਦੇ ਕੰਪ ਲੋਗੋ ਵਿਖੇ ਟਰੈਕਟਰ ਦੇ ਪਿੱਛੇ ਜ਼ਮੀਨ ਨੂੰ ਪਧਰਾ ਕਰਦੇ ਸਮੇ ਰੂਟਾ ਵੀਟਰ ਮਸ਼ੀਨ ਨਾਲ ਖੇਤਾਂ ਦੇ ਵਿੱਚ ਕੰਮ ਕਰ ਰਹੀ ਇੱਕ ਪੰਜਾਬੀ ਨੌਜਵਾਨ ਦੀ ਦਰਦਨਾਕ ਮੌਤ ਹੋ ਚੁੱਕੀ ਹੈ ਪੰਜਾਬ ਦੇ ਕਪੂਰਥਲਾ ਜ਼ਿਲ੍ਹਾ ਬਲਕ ਸੁਲਤਾਨਪੁਰ ਲੋਧੀ ਦੇ ਤਾਸ਼ਪੁਰ ਪਿੰਡ ਦਾ ਨਿਵਾਸੀ ਹੈ ਪਿਛਲੇ ਲੰਬੇ ਸਮੇਂ ਤੋਂ ਪਰਿਵਾਰ ਸਮੇਤ ਇਟਲੀ ਦੇ ਵਿਛੜਾ ਰਿਹਾ ਹੈ ਮ੍ਰਿਤਕ ਦੇ ਭਰਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਨ ਦੌਰਾਨ ਭਰੇ ਮਨ ਦੇ ਵਿੱਚ ਕਿਹਾ ਕਿ ਪਹਿਲਾਂ ਉਹਨਾਂ ਨੂੰ ਇਟਲੀ ਤੋਂ ਉਸਦੇ ਸਹਿਕਰਮੀਆਂ ਦਾ ਫੋਨ ਆਇਆ ਸੀ ਕਿ ਮਨਜਿੰਦਰ ਦਾ ਸਾਨੂੰ ਪਤਾ ਨਹੀਂ ਮਿਲ ਰਿਹਾ ਉਹਦਾ ਟਰੈਕਟਰ ਸਟਾਰਟ ਤੇ ਖੜਾ ਹੈ ਪਰ ਕੁਝ ਸਮਾਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਆਇਆ ਤਾਂ ਉਹਨਾਂ ਨੇ ਦੱਸਿਆ ਕਿ ਰੋਟੋਵੇਟਰ ਚੌਂ ਦੇ ਨਾਲ ਉਸਦੀ ਮੌਤ ਹੋ ਚੁੱਕੀ ਹੈ ਉਹਨਾਂ ਨੇ ਵੀ ਦੱਸਿਆ ਕਿ ਸਾਨੂੰ ਸਥਿਤੀ ਅਜੇ ਤੱਕ ਸਪਸ਼ਟ ਨਹੀਂ ਹੋ ਸਕੀ ਇਹ ਮੇਰਾ ਭਰਾ ਰੋਟੋਵੇਟਰ ਇੱਥਾ ਕਿਦਾਂ ਆ ਸਕਦਾ ਹੈ ਜਦਕਿ ਵਿਦੇਸ਼ੀ ਟਰੈਕਟਰਾਂ ਦੇ ਸੈਂਸਰ ਹੁੰਦੇ ਨੇ ਇਹਨਾਂ ਟਰੈਕਟਰਾਂ ਤੋਂ ਖੁਦ ਬਖੁਦ ਬੰਦ ਖੁਚਾਂਦੇ ਨੇ ਉਹਨਾਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਜੀ ਮੇਰਾ ਨਾਮ ਹੈ ਜੀ ਮਨਦੀਪ ਸਿੰਘ ਹੈ ਜੀ ਤਾਸ਼ਪੁਰ ਤੋਂ ਰਹਿਣ ਵਾਲਿਆ ਤੇ ਬ੍ਰਦਰ ਮੇਰੇ ਨਾਲ ਹੋਈ ਹੈ ਘਰਨਾ ਅਸੀਂ ਰਾਤ ਸਾਨੂੰ ਫੋਨ ਆਇਆ ਸੀਗਾ ਫੋਨ ਆਇਆ ਤੇ ਮੁੰਡਿਆਂ ਦਾ ਜਿਹੜੇ ਉੱਥੇ ਕੰਮ ਕਰਦੇ ਉਹਨਾਂ ਦਾ ਆਇਆ ਸੀ ਫੋਨ ਵੀ ਬ੍ਰਦਰ ਤੁਹਾਡਾ ਲੱਭ ਨਹੀਂ ਰਿਹਾ ਟਰੈਕਟਰ ਚੱਲਦਾ ਵਾ ਤੇ ਉਹਦਾ ਪਤਾ ਕਰੋ ਕਿ ਕਿੱਦੇ ਚਲੇ ਗਿਆ ਵਾ ਤੇ ਫੋਨ ਵੀ ਨਹੀਂ ਚੱਕਦਾ ਅਸੀਂ ਫੋਨ ਕਰਨ ਕੀਤਾ ਤੇ ਫੋਨ ਚੱਕਦੇ ਨਹੀਂ ਸੀਗੇ ਮੈਸੇਜ ਕੀਤਾ ਮੈਸੇਜ ਦਾ ਵੀ ਕੋਈ ਰਿਪਲਾਈ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਵੀ ਉੱਥੇ ਫੋਨ ਤੇ ਗੱਲ ਕੀਤੀ ਉਹਨਾਂ ਨੂੰ ਵੀ ਸੂਚਨਾ ਤੱਕ ਮਿਲ ਗਈ ਸੀ ਜਦੋਂ ਬਾਅਦ ਦੇ ਵਿੱਚ ਉਹ ਵੀ ਲੱਭਣ ਤਰਪੇ ਵੀ ਕਿੱਧਰ ਚਲੇ ਗਿਆ ਵੀ ਟਰੈਕਟਰ ਚੱਲ ਲੈ ਛੱਡ ਕੇ ਉਸ ਤੋਂ ਬਾਅਦ 2 ਘੰਟੇ ਬਾਅਦ 1.5-2 ਘੰਟੇ ਬਾਅਦ ਫੇਰ ਫੋਨ ਆਉਂਦਾ ਕਿ ਉਹ ਜਿਹੜਾ ਮਾਲਕ ਉੱਥੇ ਕੰਮ ਕਰਦਾ ਸੀ ਉਹਦਾ ਜਿਹੜਾ ਬ੍ਰਦਰ ਗਿਆ ਉੱਥੇ ਬ੍ਰਦਰ ਨੇ ਦੇਖਿਆ ਟਰੈਕਟਰ ਚੱਲਦਾ ਤੇ ਜਦੋਂ ਟਰੈਕਟਰ ਬੰਦ ਕਰਨ ਗਿਆ ਵਾ ਫਿਰ ਉਹਨੇ ਦੇਖਿਆ ਵੀ ਉਹ ਰੂਟਾਵੇਟਰ ਦੇ ਵਿੱਚ ਆਇਆ ਹੋਇਆ ਜੀ ਉੱਥੇ ਜਾ ਕੇ ਇਹ ਪਰਿਵਾਰ ਮੈਂਬਰਾਂ ਨੇ ਵੀ ਕਿਉਂਕਿ ਪਰਿਵਾਰ ਸਾਰਾ ਉੱਥੇ ਗਿਆ ਸੀ ਪੰਜ ਤੋ ਸਾਲ ਹੋ ਗਿਆ ਬਾਅਦ ਦੇ ਵਿੱਚ 10-15 ਸਾਲ ਬ੍ਰਦਰ ਨੂੰ ਹੋ ਗਿਆ ਉਹਨਾਂ ਨੇ ਜਦੋਂ ਦੇਖਿਆ ਵੀ ਜਿੱਦਾਂ ਉਹਨਾਂ ਨੇ ਸੂਚਨਾ ਦਿੱਤੀ ਹੈ ਕਿ ਟਰੈਕਟਰ ਚੱਲ ਰਿਹਾ ਸੀ ਮਾਲਕ ਦੇ ਭਰਾ ਨੇ ਬੰਦ ਕੀਤਾ ਉਹ ਹਣ ਇਹ ਨਹੀਂ ਪਤਾ ਲੱਗ ਰਿਹਾ ਵੀ ਇਦਾਂ ਹੋ ਕਿਦਾਂ ਗਿਆ ਚੱਲਦੇ ਟਰੈਕਟਰ ਦੇ ਵਿੱਚ ਵੀ ਉਹ ਤਰੇ ਕਿਉਂ ਆ ਟਰੈਕਟਰ ਦੇ ਵਿੱਚੋਂ ਚਲਦੇ ਤੋਂ ਕਿਉਂਕਿ ਸਾਰਾ ਖੱਤਾ ਵਾਧਦਾ ਸੀ ਇੱਕ ਲਾਸਟ ਰੈਲ ਹੀ ਰਹਿੰਦੀ ਸੀ ਜਦੋਂ ਉਹ ਆਖਰੀ ਢੇੜਾ ਰਹਿੰਦਾ ਸੀ ਉਸੇ ਆਖਰੀ ਢੇੜੇ ਦੇ ਵਿੱਚ ਉਹ ਟਰੈਕਟਰ ਰੁਕਿਆ ਹੋਇਆ ਸੀਗਾ ਜਿੱਦਾਂ ਸਾਨੂੰ ਫੋਟੋਆਂ ਪਾਈਆਂ ਜਾ ਕੇ ਫਿਰ ਵੀਡੀਓ ਉਹਨਾਂ ਨੇ ਪਾਈਆਂ ਪਰਿਵਾਰ ਮੈਂਬਰਾਂ ਨੇ ਵੀ ਇਦਾਂ ਹੀ ਦਾ ਸਾਰਾ ਹੈਗਾ ਵਾ ਦੇਖੀਏ ਇਹਦੇ ਉਹ ਸਮਝ ਨਹੀਂ ਆਉਂਦੀ 4x4 ਟਰੈਕਟਰ ਆ ਵੀ ਉਹ ਉਥੇ ਜਿਹੜੇ ਆ ਉਹ ਟਰੈਕਟਰ ਫਸਿਆ ਜਿਹੜੇ ਕੱਢ ਰਿਆ ਦੇਖਿਆ ਜਿਹੜਾ ਵੀਡੀਓ ਦੇ ਵਿੱਚ ਸੀ ਤਾਂ ਉਹਨਾਂ ਨੇ ਥਾਂ ਉੱਥੇ ਪੱਟ ਹੋਇਆ ਹੁਣ ਐਗਜ਼ੈਕਟ ਪਤਾ ਨਹੀਂ ਲੱਗ ਰਿਹਾ ਇਸੇ ਲਈ ਫਿਰ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਸੀ ਵੀ ਆਪਾਂ ਵਕੀਲ ਕਰਕੇ ਪੂਰੀ ਤੈਅ ਤੱਕ ਜਾਈਏ ਵੀ ਕਾਰਨ ਕੀ ਹੋਇਆ ਕਿਉਂਕਿ ਚੱਲਦੇ ਟਰੈਕਟਰ ਦੇ ਵਿੱਚ ਉਤਰਨ ਦਾ ਕੋਈ ਕਾਰਨ ਨਹੀਂ ਬਣਦਾ ਫਿਰ ਜਿਹੜਾ ਟਰੈਕਟਰ ਆ ਬਾਹਰਲੇ ਉਹ ਸੈਂਸਰ ਹੈ ਆ ਪਹਿਲਾਂ ਵੀ ਪੁਰਾਣੀ ਗੱਲ ਹੁੰਦੀ ਹੁੰਦੀ ਸੀ ਕਿ ਜਿੱਦਾਂ ਜੇ ਟਰੈਕਟਰ ਤੋਂ ਬੰਦਾ ਚੱਲਦੇ ਤੋਂ ਖੜਾ ਵੀ ਹੋ ਜਵੇ ਜਾਂ ਉੱਤਰ ਵੀ ਜਾਵੇ ਟਰੈਕਟਰ ਦੇ ਜਿਹੜੇ 3T ਉਹ ਬੰਦ ਹੋ ਜਾਂਦੇ ਟਰੈਕਟਰ ਬੰਦ ਹੋ ਜਾਂਦੇ ਆ ਇਹ ਬੰਦ ਕਿਉਂ ਨਹੀਂ ਹੋਇਆ ਇਹ ਵੀ ਸਾਡਾ ਸਵਾਲ ਸੀ ਤੇ ਇਹਦੇ ਸੰਪਸ਼ਟ ਜਿਹੜੇ ਜਵਾਬ ਨਹੀਂ ਮਿਲੇ ਮਾਲਕਾਂ ਤੋਂ ਉੱਥੋਂ ਤੇ ਫਿਰ ਅਸੀਂ ਗੱਲ ਕੀਤੀ ਸੀ ਵੀ ਵਕੀਲ ਕਰਕੇ ਤੁਸੀਂ ਇਹ ਐ ਐਗਜ਼ੈਕਟ ਪਤਾ ਕਰੋ ਵੀ ਕਾਰਨ ਹੋਇਆ ਕੀ ਆ ਉਹ ਉਤਰਿਆ ਕਿਉਂ ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਆ ਉਹਦੇ ਵਿੱਚ ਵੀ ਕੁਝ ਨਹੀਂ ਦੱਸਦੇ ਇਹ ਹਲੇ ਪਰਿਵਾਰ ਮੈਂਬਰਾਂ ਨੂੰ ਬੋਡੀズ ਵੀ ਹਲੇ ਦਿਖਾਈ ਵਿਓ ਦੇ ਵਿੱਚ ਕਈ ਪੇਪਰਵਰਕ ਹੁੰਦੇ ਨੇ ਕਿ ਅਸੀਂ ਇੱਥੇ ਸਾਰੇ ਪਰਿਵਾਰ ਪਰੇਸ਼ਾਨ ਆ ਕਿ ਪਾਲਿਸੀ ਦਾ ਸੇਵ ਕਿਹੜੇ ਤਰੀਕੇ ਨਾਲ ਹੋਇਆ ਜਾਂ ਕੀ ਉਹਨਾਂ ਨੇ ਫਾਈਂਡ ਆਊਟ ਕੀਤਾ ਅਸੀਂ ਇਹ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਵੀ ਉਹ ਵੀ ਇਸ ਕੇਸ ਨੂੰ ਡਿਟੇਲ ਨਾਲ ਦੇਖਣ ਵੀ ਸਹੀ ਕਾਰਨ ਦਾ ਪਤਾ ਕਰਕੇ ਸਾਨੂੰ ਐਗਜ਼ੈਕਟ ਦੱਸਣ ਤਾਂ ਕਿ ਸਾਨੂੰ ਵੀ ਲੱਗੇ ਵੀ ਹਾਂ ਆਹ ਕਾਰਨ ਹੋਇਆ ਤੇ ਅਸੀਂ ਬਾਬਾ ਸੀਚੇਵਾਲ ਜੀ ਨਾਲ ਵੀ ਮਿਲਾਂਗੇ ਮੰਨਰ ਜੀ ਗੱਲ ਕਰਾਂਗੇ ਕਿ ਉਹ ਵੀ ਵਿੱਚ ਸਾਡੇ ਨਾਲ ਮਦਦ ਕਰਨ ਵੀ ਜਾ ਕੇ ਪਤਾ ਕਰਕੇ ਇਹਨਾਂ ਨੂੰ ਥੋੜਾ ਪ੍ਰੈਸ਼ਰਾਈਜ਼ ਕਰਕੇ ਵੀ ਇਸ ਕੇਸ ਦੀ ਡਿਟੇਲ ਪਤਾ ਕਰਨ ਤਾਂ ਕਿ ਸਾਨੂੰ ਐਗਜ਼ੈਕਟ ਕਾਰਨ ਲੱਗੇ ਕਿਉਂਕਿ ਇਹ ਸਾਡੇ ਹੀ ਸੋਚਣੀ ਹੈ ਕਿ ਇਸ ਤਰੀਕੇ ਨਾਲ ਹੋਇਆ ਹੋਵੇਗਾ ਕਿ ਉਹ ਚਲਦੇ ਚ ਉਤਰਨ ਲੱਗਾ ਹੋਵੇਗਾ ਜਾਂ ਫਿਰ ਕੋਈ बेहोश ਹੋ ਕੇ ਡਿੱਗਿਆ ਹੋਵੇਗਾ ਐਗਜ਼ੈਕਟ ਹਲੇ ਤੱਕ ਪਤਾ ਨਹੀਂ ਲੱਗਾ ਉਹਨਾਂ ਬਾਰੇ ਅਸੀਂ ਜ਼ਰੂਰ ਬੇਨਤੀ ਕਰਾਂਗੇ ਇਸ ਤਰੀਕੇ ਦੇ ਨਾਲ ਪਤਾ ਕਰਕੇ ਸਾਨੂੰ ਇਨਸਾਫ ਜੁਆਇਆ ਜਾਵੇਗਾ ਕਿਹੜੇ ਸੰ ਦੇ ਵਿੱਚ ਇੱਥੋਂ ਗਏ ਸੀ ਕਿਹੜੇ ਮੁਲਕ ਦੇ ਕਿਹੜੇ ਸ਼ਹਿਰ ਚ ਰਹਿੰਦੇ ਸੀ ਇਹਨਾਂ ਨੂੰ ਲਗਭਗ 15 ਕ ਸਾਲ ਹੋ ਗਿਆ ਇਹ 2000 ਮੈਨੂੰ ਲੱਗਦਾ ਕਿ 14 ਦੇ 10 ਦੇ ਕਰੀਬ ਗਏ ਸੀਗੇ ਇਹ ਕਾਫੀ 15 ਕ ਸਾਲ ਹੋ ਗਏ ਨੇ 5 ਸਾਲ ਬਾਅਦ ਦੇ ਵਿੱਚ ਪਰਿਵਾਰ ਦਾ ਬਣਿਆ ਬਾਹਰ ਦਾ ਤੁਸੀਂ 5 ਕ ਸਾਲ ਪਰਿਵਾਰ ਨੂੰ ਵੀ ਹੋ ਗਿਆ ਗਿਆ ਨਾਲ ਕਿਹੜੇ ਸ਼ਹਿਰ ਰਹਿੰਦੇ ਸੀ ਇਹ ਬੱਤੀ ਬਾਲਿਆ ਸ਼ਹਿਰ ਰੋਮਾ ਦਾ ਉਹਦੇ ਵਿੱਚ ਇੱਕ ਟਾਪੂ ਜਿਹਾ ਕਿਟਲੀ ਦਾ ਪਹਾੜੀ ਏਰੀਆ ਜਾਂ ਆਖਰੀ ਵਾਰ ਕਦੋਂ ਗੱਲ ਹੋਈ ਜਣ ਆਖਰੀ ਵਾਰ ਗੱਲ ਹੋਈ ਸੀ 10 ਦਿਨ ਪਹਿਲਾਂ દિਵਾਲੀ ਤੋਂ ਥੋੜਾ ਚਿਰ ਪਹਿਲਾਂ ਹੋਇਆ ਸੀ ਉਸ ਦਿਨ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਕੋਈ ਇਦਾਂ ਨਹੀਂ ਸੀ ਕਹਿੰਦੇ ਸੀ ਵੀ ਆ ਜਾਣਾ ਮੈਂ ਦਸੰਬਰ ਦੇ ਵਿੱਚ ਕਿ ਆਪਾਂ ਜੇ ਫਿਰ ਦੇਖਦੇ ਆਂ ਕਹਿੰਦੇ ਇੱਥੇ ਖੇਤੀਬਾੜੀ ਸ਼ੁਰੂ ਕਰਾਂਗੇ ਵੀ ਆਪਾਂ ਇੱਥੇ ਵੀ ਕਰ ਸਕਦੇ ਹਾਂ ਵਧੀਆ ਇਦਾਂ ਦੀਆਂ ਬੜੀਆਂ ਸੋਹਣੀਆਂ ਗੱਲਾਂ ਕਰਦੇ